ਸਮਾਨ ਵਾਲੇ ਡੀਆਈਜੀ ਪੁਲਸ ਅਫਸਰ ਦੇ ਘਰੇ ਕਮਰਾ ਭਰ ਕੇ 500 ਦੀਆਂ ਗੱਡੀਆਂ ਨੋਟਾਂ ਦੀ 4 ਕਿਲੋ ਸੋਨਾ ਇੱਕ ਤੋਲਾ ਅੱਜ ਕਿੰਨੇ ਲੱਖਾਂ ਦਾ ਹੈਗਾ ਇਹਦੇ ਘਰੇ 4 ਕਿਲੋ ਸੋਨਾ ਮਿਲਿਆ 30 ਮਕਾਨਾਂ ਦੇ ਪ੍ਰਾਪਰਟੀਆਂ ਦੇ ਕਾਗਜ਼ ਮਿਲੇ ਗੱਡੀਆਂ ਤੇ ਘੜੀਆਂ ਉਹ ਬਾਕੀ ਸਾਰਾ ਛੱਡ ਦਿਓ ਇਹ ਸਿਗਾ ਇੱਕ ਅਫਸਰ ਉਹਦੀ 1 ਮਹੀਨੇ ਦੀ ਕਮਾਈ ਤੇ 4 ਸਾਲਾਂ 'ਚ ਸੈਂਕੜੇ ਡੀਆਈਜੀ ਅਫਸਰਾਂ ਦੀ ਕੀ ਕਮਾਈ ਹੋਗੀ ਉਹ ਪਤਮਨ ਯਕ ਤੇ ਤੋਹਰੀਆਂ ਨੇ ਕਿਹੜੇ ਮੰਤਰੀ ਇਹਨਾਂ ਨੂੰ ਸ਼ਹਿ ਦੇ ਰਹੇ ਨੇ ਇਹ ਸੱਟਕਟ ਇਮਾਨਦਾਰੀ ਦਾ ਇਹਨਾਂ ਦਾ ਸਬੂਤ ਹੈ ਭਗਤ ਸਿੰਘ ਦੀ ਤਗ ਬਣ ਕੇ ਲੜ ਕੱਢ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਇਹ ਮੁੱਖ ਮੰਤਰੀ ਦੀ ਅਸ਼ਰੀਲ ਵਿਡਿਓ ਤਾਂ ਤੁਸੀਂ ਦੇਖ ਹੀ ਲਈ ਦੀ ਕਰਤੂਤਾ ਇਹ ਗੁੰਮਰਾਹ ਕੀਤਾ ਹੈ ਸਾਨੂੰ ਪੰਜਾਬ ਨੂੰ 4 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਚੜ ਗਿਆ 4 ਸਾਲਾਂ ਚ ਦੇਵਾਂ ਵਿੱਚੋਂ ਅੱਧਾ ਇਹਨਾਂ ਨੇ ਚੜਾਤਾ ਜਿਹੜਾ ਬੱਚਾ ਜਾਂਦਾ ਹੈ ਨਾ ਅੱਜ 1.5 ਲੱਖ ਦਾ ਕਰਜ਼ਾ ਲੈ ਕੇ ਜਾਂਦਾ ਹੈ ਕਿੱਥੋਂ ਜੇ ਅੱਜ ਵੀ ਤੁਹਾਡੇ ਕੋਲ ਆ ਕੇ ਵੋਟ ਮੰਗਣਗੇ ਤਾਂ ਮੈਂ ਫਿਰ ਕੀ ਕਵਾਂ ਜਿਹੜੀ ਪਾਰਟੀ ਨੇ ਵਿਰਾਸਤ ਖਾਲਸਾ ਬਣਾਤਾ ਜਿਨ੍ਹਾਂ ਨੇ ਵੱਡੂ ਕੱਲਾ ਤੁਹਾਡੇ ਛੋਟੇ ਕੱਲੂ ਕਰੇ ਦੀ ਯਾਦਗਾਰ ਆ ਬਣਾਈ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਬਣਾਈ ਚੱਪੜ ਚਿੜੀ ਬਣਾਇਆ ਆ ਤੁਹਾਡੇ ਜੰਗੇ ਆਜ਼ਾਦੀ ਬਣਾਈ ਭਗਵਾਨ ਵਾਲਮੀਕ ਜੀ ਦਾਸਤਾਨ ਗੁਰੂ ਰਵੇਦਾਸ ਜੀ ਦਾਸਾ ਜਿਨ੍ਹਾਂ ਨੇ ਤਾਂ ਆਉਣ ਵਾਲੀ ਪੀੜ੍ਹੀ ਨੂੰ ਤਲਵੇ ਨਾਲ ਜੋੜਨ ਵਾਸਤੇ ਆ ਸਾਰਾ ਕੁਝ ਕੀਤਾ ਤੇ ਜਿਨ੍ਹਾਂ ਨੇ ਕੱਖ ਨਹੀਂ ਕੀਤਾ ਮਿੰਡ ਚ ਕਹਤਾ ਵੀ ਬੇਅਦਵੀ ਕੀਤੀ ਹੈ ਮਾੜੇ ਨੇ ਇਹ ਬੇਅਦਵੀ ਕਰਨਗੇ ਅਸੀਂ ਬੇਅਦਵੀ ਦੇ ਦੋਸ਼ੀਆਂ ਨੂੰ ਫੜਾਂਗੇ ਪਰ 9 ਸਾਲ ਇਹਨਾਂ ਨੇ ਫੜਿਆ ਤੂੰ ਨਹੀਂ ਕਿਉਂ ਤੁਸੀਂ ਨਹੀਂ ਪੁੱਛਦੇ ਜਦ ਤੁਹਾਡੇ ਕੋਲ ਆਂਦੇ ਨੇ ਤੁਸੀਂ ਕਿ ਅਸੀਂ ਬੇਅਦਵੀ ਦੇ ਦੋਸ਼ੀਆਂ ਨੂੰ ਫੜੋਗੇ 9 ਸਾਲ ਤੁਹਾਡੇ ਹੱਥ ਕਿੰਨੇ ਬੰਨ ਕੇ ਰੱਖੇ ਨੇ ਫਿਰ ਜੇ ਅਸੀਂ ਦੋਸ਼ੀ ਸੀਗੇ ਫੜ ਕੇ ਸਾਨੂੰ ਬੰਦ ਕਿਉਂ ਨਹੀਂ ਕੀਤਾ ਕਿਹਨੇ ਰੋਕਿਆ ਇਹਨਾਂ ਨੂੰ ਅੱਜ ਮੇਰੇ ਭਰਾ ਨੂੰ ਬੰਦ ਕਰਤਾ ਵਿਕਰਮ ਨੂੰ ਕਹਿੰਦੇ ਨਸ਼ੇ ਦੇ ਚ ਪਰ 10 ਤੋਂ 4 ਮਹੀਨੇ ਤੋਂ ਬੰਦ ਹੈ ਤੁਹਾਡੇ ਨਸ਼ੇ ਮੁੱਕ ਗਏ ਬੰਦ ਹੋ ਗਏ ਤੇ ਕਿਉਂ ਨਹੀਂ ਹੋਏ ਜੇ ਦੇਖਦਾ ਸੀ ਪਰ ਝੂਠ ਦੇ ਪੈਰ ਨਹੀਂ ਹੁੰਦੇ ਸੱਚ ਦੀ ਜਿੱਤ ਹੁੰਦੀ ਹੈ ਵਿਕਰਮ ਵੀ ਨਿਕਲੂਗਾ ਕਿ ਜਿਸ ਤਰ੍ਹਾਂ ਸਾਡੀ ਸਰਕਾਰ ਬਣ ਗਈ ਨਾ ਬੇਨਕਾਬ ਹੋਣਾ ਨੂੰ ਕਰਾਂਗੇ ਜਿਨ੍ਹਾਂ ਨੇ ਸਾਡੇ ਨਾਂ ਤੇ ਸਿਆਸਤ ਖੇਡ ਕੇ ਗੰਦੀ ਰਾਜਨੀਤੀ ਕਰਕੇ ਬੇਅਦਬੀਆਂ ਕਰਾਈਆਂ ਉਹ ਵੀ ਸਾਨੂੰ ਪਤਾ ਹੈ